ਕਿਸਾਨ ਨੇ ਬੀਜਿਆ ਹੋਇਆ ਸੀ ਖੇਤਾਂ ਵਿੱਚ ਪੋਸਤ, ਉੱਪਰੋਂ ਕਿਸੇ ਨੇ ਪੁਲਿਸ ਨੂੰ ਦੇ ਦਿੱਤੀ ਮੁਖਬਰੀ। ਉੱਗੀ ਹੋਈ ਪੋਸਤ ਦੇ ਸੱਤ ਸੌ ਪੈਂਤੀ ਬੂਟੇ, ਕਿਸਾਨ ਨੂੰ ਕਾਬੂ ਕਰਦੇ ਹੋਏ ਕੇਸ ਕੀਤਾ ਦਰਜ ਅਤੇ ਅਗਲੀ ਕਾਨੂੰਨੀ ਕਾਰਵਾਈ ਕੀਤੀ ਸ਼ੁਰੂ। ਅੱਗੇ ਤੁਸੀਂ ਖੁਦ ਸੁਣੋ ਪੁਲਿਸ ਦਾ ਕੀ ਹੈ ਕਹਿਣਾ।
ਸਾਨੂੰ ਅ, ਮੁਖਬਰੀ ਹੋਈ ਸੀ ਸਵੇਰੇ ਵੀ ਟੱਕਰ ਸੰਧੂ, ਜਿਹੜਾ ਥਾਣਾ ਸੇਖਵਾਂ ਚ ਪਿੰਡ ਪੈਂਦਾ, ਉੱਥੋਂ ਦਾ ਇੱਕ ਲਖਬੀਰ ਸਿੰਘ ਪੁੱਤਰ ਸੂਬਾ ਸਿੰਘ ਹੈ, ਜੋ ਆਪਣੀ ਰਿਹਾਇਸ਼ ਉਹਦੀ ਖੇਤਾਂ 'ਚ ਹੈ ਡੇਰੇ ਤੇ, ਤੇ ਉਹਨੇ ਆਪਣੀ ਰਿਹਾਇਸ਼ ਦੇ ਉੱਤੇ ਰੱਖੀਆਂ ਹੋਈਆਂ ਆਪਣਾ ਮੁਰਗੀਆਂ, ਮੁਰਗੀਖਾਨਾ ਉਹਦਾ, ਤੇ ਉੱਥੇ ਹੀ ਉਹਦੀ ਗਿਆਰਾਂ ਕੁ ਕਿੱਲੇ ਜ਼ਮੀਨ ਆ ਜਿਹੜੀ ਉਹਦੇ ਫਾਦਰ ਨੇ ਖਰੀਦੀ ਖਰੀਦੀ ਹੋਈ ਸੀਗੀ ਛੀਨਾ ਰੇਤ ਵਾਲੇ ਪਿੰਡ ਤੋਂ। ਉੱਥੇ ਉਹਨੇ ਮੁਰਗੀਖਾਨੇ ਦੀ ਬੈਕ ਸਾਈਡ ਤੇ ਨਾਲ ਜਿੱਥੇ ਕਣਕ ਦੇ ਖੇਤ ਆ, ਉਹਨਾਂ ਦੇ ਵਿਚਾਲੇ ਮਰਲਾ ਕੁ ਜਗ੍ਹਾ ਆ ਜਿਹਦੇ 'ਚ ਉਹ ਡੋਡੇ ਪੋਸਤ ਬੀਜੇ ਹੋਏ ਨੇ। ਤੇ ਮੁਖਬਰੀ ਦੇ ਆਧਾਰ ਤੇ ਅਸੀਂ ਰੇਡ ਕੀਤਾ, ਨ- ਨਾਲ ਮੇਰੀ ਟੀਮ ਐਸਆਈ ਸੁਖਵਿੰਦਰ ਸਿੰਘ ਤੇ ਐਸਆਈ ਨਿਰਮਲ ਸਿੰਘ ਤੇ ਐਸਐਚਓ ਸੇਖਵਾਂ ਐਸਆਈ ਜਸ ਜਸਜੀਤ ਸਿੰਘ ਜੀ। ਤੇ ਰੇਡ ਕਰਨ ਤੇ ਉਹਨੂੰ ਜਾ ਕੇ ਕਾਬੂ ਕੀਤਾ। ਕਾਬੂ ਕਰਕੇ ਉਹਨੂੰ ਪੁੱਛਿਆ ਤਾਂ ਉਹਨੇ ਅੱਗੇ ਚੱਲ ਕੇ ਸਾਨੂੰ ਦਿਖਾਇਆ ਅੱਗੇ ਅੱਗੇ ਜਾ ਕੇ, ਤੇ ਉਹੀ ਜਗ੍ਹਾ ਜਿੱਥੇ ਮੁਖਬਰੀ ਹੋਈ ਸੀ, ਕਣਕ ਦੇ ਖੇਤ ਤੇ ਅ, ਮੁਰਗੀਖਾਨੇ ਦੇ ਵਿਚਾਲੇ ਇੱਕ ਮਰਲਾ ਥਾਂ ਸੀ, ਉਹਦੇ ਪਰਲੇ ਪਾਸੇ ਵੀ ਦਰਖਤ ਸੀ, ਉਰਲੇ ਪਾਸੇ, ਮਤਲਬ ਬੜੀ ਲੁਕਵੀਂ ਜਿਹੀ ਜਗ੍ਹਾ ਬਣਾ ਕੇ ਉਹਨੇ ਅ, ਚੁਣੀ ਸੀ ਜਗ੍ਹਾ ਡੋਡੇ ਪੋਸਤ ਲਾਉਣ ਦੀ। ਤੇ ਉਹ ਬਰਾਮਦਗੀ ਕੀਤੀ ਜਾ ਕੇ ਅਸੀਂ ਦੇਖਿਆ, ਦੇਖ ਕੇ ਉਹਦੀ ਕਟਾਈ ਕਰਾ ਕੇ ਉਹਨੂੰ ਗਿਣਿਆ, ਗਿਣ ਕੇ ਜਿਹੜੇ ਡੋਡੇ ਪੋਸਤ ਤੇ ਸਟਰਾ ਸੱਤ ਸੌ ਪੈਂਤੀ ਜਿਨ੍ਹਾਂ ਦੀ ਟੋਟਲ ਗਿਣਤੀ ਹੋਈ, ਜਿਨ੍ਹਾਂ ਨੂੰ ਬਕਾਇਦਾ ਹਸਬ ਜਾਬਤਾ ਅ, ਕਬਜ਼ਾ ਪੁਲਿਸ 'ਚ ਲਿਆ। ਕਬਜ਼ਾ ਪੁਲਿਸ 'ਚ ਲੈ ਕੇ ਤੇ ਸਾਡੇ ਥਾਣਾ ਸੇਖਵਾਂ ਦੇ ਏਐਸਆਈ ਜਿਹੜੇ ਇਹਦੇ ਆਈਓ ਨੇ, ਉਹਨਾਂ ਨੇ ਮੁਕੱਦਮਾ ਦਰਜ ਕੀਤਾ। ਮੁਕੱਦਮਾ ਨੰਬਰ ਪੰਦਰਾਂ ਮਿਤੀ ਬਾਈ ਤਿੰਨ ਚੌਵੀ ਅੰਡਰ ਸੈਕਸ਼ਨ ਪੰਦਰਾਂ ਇਕਾਹਠ ਪਚਾਸੀ ਐਨਡੀਪੀਐਸ ਐਕਟ।
ਇਹ ਕਦੋਂ ਤੋਂ ਕਰ ਰਹੇ ਸੀ?
ਇਹਦੀ ਅੱਜ ਮਾ- ਮਾਨਯੋਗ ਅਦਾਲਤ 'ਚ ਪੇਸ਼ ਕੀਤਾ, ਇਹਦਾ ਅ, ਰਿਮਾਂਡ ਲਿਆ, ਉਹ ਪੁੱਛਗਿੱਛ ਕਰਾਂਗੇ ਵੀ ਕਦੋਂ ਤੋਂ।